ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਆਪਾਂ ਵੱਢ ਰਹੇ ਆਪਣੀ PR 126। ਇਹਨੂੰ ਬਹੁਤ ਜ਼ਿਆਦਾ ਹਲਦੀ ਲੱਗੀ ਵੀ, ਇਹ ਦੇਖੋ, ਯਾਨੀ ਕਿ ਸਾਰੀ ਉਹ ਹਲਦੀ ਨੇ ਆਪਣਾ ਖੇਤ ਪੂਰਾ ਖਰਾਬ ਕਰਿਆ ਵਾ। ਵੱਢਦੇ ਆ ਇਹਨੂੰ, ਦੇਖਦੇ ਆ ਇਹਦਾ ਝਾੜ ਕੀ ਆਉਂਦਾ ਤੇ ਕੀ ਰੇਟ ਲੱਗਦੀ ਆ, ਕਿਉਂਕਿ ਵਿੱਚ ਸੁਣਨ ਚ ਆ ਰਿਹਾ ਵੀ ਸ਼ੈਲਰ ਵਾਲੇ ਇਹਨੂੰ ਲੈ ਨਹੀਂ ਰਹੇ ਐਤਕੀ, ਵੀ ਆ 200-250 ਰੁਪਏ ਘੱਟ ਲੱਗ ਰਹੀ ਆ। ਆਪਾਂ ਹੁਣ ਵੱਢਣਾ ਜੀ ਇਹ 1.5 ਕਿੱਲਾ, ਤੇ ਆਪਾਂ ਇਹਦਾ ਤੁਹਾਨੂੰ ਝਾੜ ਵੀ ਦੱਸਾਂਗੇ, ਕੀ ਰੇਟ ਲੱਗੀ ਆ, ਰੇਟ ਵੀ ਜ਼ਰੂਰ ਦੱਸਾਂਗੇ। ਇਹ ਦੇਖੋ, ਜਮਾਂ ਹੀ ਖਰਾਬ ਹੋਈ ਵੀ ਆ ਵਿੱਚ ਵਿੱਚ। ਬਸ ਉਹ ਮਸ਼ੀਨ ਆ ਰਹੀ ਹੈ ਜੀ ਹੁਣ ਆਪਣੇ, ਫਿਰ ਵੱਢਦੇ ਆ। ਇੱਕ ਤਾਂ ਵੈਸੇ ਹੀ ਪਹਿਲਾਂ ਹੀ ਝਾੜ ਘੱਟ ਨੇ, ਉੱਪਰੋਂ ਹੁਣ ਹਲਦੀ ਵਾਲੀ 200-250 ਰੁਪਿਆ ਸੁਣਨ ਚ ਆ ਰਹੀ ਆ ਵੀ ਸਸਤੀ ਲੈ ਰਹੇ ਨੇ ਸ਼ੈਲਰ ਵਾਲੇ। ਚਲੋ ਅੱਗੇ ਆਪਾਂ ਵੱਢਦੇ ਹਾਂ, ਤੁਹਾਨੂੰ ਆਪਣਾ ਇਹਦੀ ਕੁਆਲਿਟੀ ਵੀ ਦਿਖਾਉਂਦੇ ਹਾਂ ਕਿੱਦਾਂ ਦੀ ਆ, ਵੀ ਕਿੰਨੀ ਕੁ ਖਰਾਬ ਆ। ਕਹਿਣ ਦਾ ਭਾਵ ਤਾਂ ਇਹ, ਕੁਆਲਿਟੀ ਤਾਂ ਹੁਣ ਇਹਦੀ ਕਿਹੜੀ ਰਹਿ ਗਈ। ਯਾਨੀ ਕਿ ਆਪਣੇ ਇਹ ਖੇਤ ਨੂੰ ਤਾਂ ਬਹੁਤ ਹੀ ਜ਼ਿਆਦਾ ਜੀ, ਤੇ ਜਿਹੜੇ ਇਹ ਨੇ ਛੇ ਕਨਾਲਾਂ, ਇਹਨਾਂ ਨੂੰ ਘੱਟ ਆ। ਦੇਖਦੇ ਹਾਂ, ਇਹਨੂੰ ਅਲੱਗ ਪਾ ਲਾਂਗੇ ਤੇ ਜਿਹੜੀਆਂ ਆਪਣੀਆਂ ਇਹ 6 ਕਨਾਲਾਂ ਨੇ ਇਹਨਾਂ ਨੂੰ ਅਲੱਗ, ਕਿਉਂਕਿ ਇੱਕ ਦੂਜੀ 'ਚ ਜੇ ਆਪਾਂ ਮਿਕਸ ਕਰਾਂਗੇ ਤਾਂ ਇਹਨੇ ਦੂਜੀ ਵੀ ਖਰਾਬ ਕਰ ਦੇਣੀ ਆ ਨਾਲ। ਇਹ ਹਾਲੇ ਫਿਰ ਵੀ ਬਹੁਤ ਠੀਕ ਆ ਇਹਦੇ ਨਾਲ ਆਹ ਸਾਈਡ ਵਾਲੀ। ਚਲੋ ਬਾਕੀ ਹੁਣ ਮਸ਼ੀਨ ਆਉਂਦੀ ਆ, ਫਿਰ ਦੇਖਦੇ ਆ ਆਪਾਂ। ਹਲਦੀ ਦੇਖੋ ਜੀ ਕਿੰਨੀ ਉੱਡਦੀ ਆ। ਇਹ ਖੇਤ 'ਚ ਵੀ ਕਾਫੀ ਹਲਦੀ ਆ, ਯਾਨੀ ਕਿ ਆਹ ਖੇਤ ਨਾਲੋਂ ਆਹ ਖੇਤ 'ਚ ਜ਼ਿਆਦਾ ਹਾਲੇ। ਇਹ 'ਚ ਵੀ ਦੇਖੋ ਕਿੰਨੀ ਕਣਾ। ਮਸ਼ੀਨ ਦੇ ਮੁਰਲੇ ਪਾਸੇ ਜਮਾਂ ਵੀ ਨਹੀਂ ਕੁਛ ਦਿਖਦਾ ਜੀ, ਇੰਨੀ ਹਲਦੀ ਆ। ਤੇ ਇਹ ਜੀਰੀ ਆ ਜੀ ਆਪਣੀ, ਦੇਖੋ, ਵੈਸੇ ਤਾਂ ਇਹ ਜਮਾਂ ਹੀ ਕਾਲੀ ਓ ਪਈ ਆ ਜੀ। ਹਾਲੇ ਤੁਹਾਨੂੰ ਦੂਜੇ ਖੇਤ 'ਚ ਦਿਖਾਉਂਦੇ ਜੀ, ਉਹ 'ਚ ਇਹ ਤੋਂ ਵੀ ਬੁਰਾ ਹਾਲ ਆ ਜ਼ਿਆਦਾ। ਇਹ ਆਪਣੇ ਬਸ ਦੋ ਗੇੜੇ ਰਹਿ ਗਏ ਨੇ, ਤਿੰਨ। ਉਸ ਤੋਂ ਬਾਅਦ ਪਰਲਾ ਕਿੱਲਾ ਵੱਢਦੇ ਆ, ਉਹ 'ਚ ਦਿਖਾਉਂਦੇ ਆ ਤੁਹਾਨੂੰ ਕਿੰਨਾ ਮਾੜਾ ਹਾਲ ਆ ਹੋਰ ਹਲਦੀ ਦਾ। ਬਾਈ ਜੀ, ਜੀਰੀ ਘੱਟ ਆ, ਹਲਦੀ ਜ਼ਿਆਦਾ ਲੱਗੀ ਵੀ ਇਸ ਸਾਲ ਤਾਂ। ਜਦੋਂ ਦਾਣੇ ਪਾ ਰਿਹਾ ਨਾ ਜੀ, ਉਦੋਂ ਵੀ ਹਲਦੀ ਉਹ ਪੂਰੀ ਉੱਡ ਰਹੀ ਹੈ ਐਨ, ਦੇਖੋ।
ਚਲੋ ਬਸ ਆਹ ਰਹਿ ਗਏ ਦੋ ਗੇੜੇ, ਯਾਨੀ ਕਿ ਹਲਦੀ ਓ ਬਹੁਤ ਜ਼ਿਆਦਾ ਹੈ। ਲਓ ਜੀ, ਇਹ ਤਾਂ ਜਮਾਂ ਹੀ ਕਾਲੀ ਪਈ ਆ, ਦੇਖਿਓ, ਦੇਖੋ। ਕਹਿਣ ਦਾ ਭਾਵ ਹੈ, ਇਹ 'ਚ ਤਾਂ ਹਲਦੀ ਹਲਦੀ ਪਈ ਆ। ਬਹੁਤ ਬੁਰਾ ਹਾਲ ਹੈ ਜੀ ਇਹਦਾ ਤਾਂ। ਬਸ ਵੱਢੀ ਗਈ, ਹੁਣ ਚੱਲਦੇ ਆ ਮੰਡੀ, ਉੱਥੇ ਦੇਖਦੇ ਆ ਆਪਾਂ ਜਾ ਕੇ ਕੀ ਝਾੜ ਝੂੜ ਆਉਂਦਾ ਇਹਦਾ। ਲਓ ਜੀ, ਜੀਰੀ ਆਪਾਂ ਮੰਡੀ ਲੈ ਕੇ ਜਾਣੀ ਸੀਗੀ ਤੇ ਆੜ੍ਹਤੀਏ ਨਾਲ ਕਰੀ ਸੀਗੀ ਗੱਲ ਵੀ ਲੈ ਆਈਏ। ਆਪਾਂ ਨੂੰ ਆਪਣਾ ਇਹਦਾ ਸੈਂਪਲ ਦਿਖਾਇਆ ਸੀਗਾ ਜੀ ਆਪਣੀ ਜੀਰੀ ਦਾ, ਤੇ ਉਹਨਾਂ ਨੇ ਆਪਾਂ ਨੂੰ ਕਿਹਾ ਕਿ ਦੋ ਕੁ ਦਿਨ ਹਾਲੇ ਘਰੇ ਹੀ ਰੋਕ ਲਓ, ਕਿਉਂਕਿ ਮੰਡੀ ਦੇ ਵਿੱਚ ਨਾ ਤਾਂ ਇਹਨੂੰ ਸ਼ੈਲਰ ਵਾਲੇ ਲੈ ਰਹੇ ਨੇ ਹਾਲੇ। ਤੇ ਜੇ ਕੋਈ ਮੇਰਾ ਭਰਾ ਇੱਕ ਅੱਧਾ ਕੋਈ ਉੱਥੇ ਮੰਡੀ 'ਚ ਤੋਲ ਕੇ ਆਇਆ, ਉਹਨਾਂ ਨੇ ਬੋਰੀਆਂ ਭਰ ਕੇ ਇੱਕ ਸਾਈਡ ਤੇ ਲਾ ਲਈਆਂ, ਕਿਉਂਕਿ ਸੁਣਨ 'ਚ ਇਹ ਆ ਰਿਹਾ ਵੀ ਜਾਂ ਤਾਂ 200-250 ਰੁਪਏ ਦੀ ਇਹਦੀ ਇੱਕ ਕੁਆਂਟਲ ਦੀ ਕਾਟ ਲੱਗੂਗੀ। ਤੇ ਵੈਸੇ ਤਾਂ ਸ਼ੈਲਰ ਵਾਲੇ ਨਾ ਹੀ ਕਰ ਰਹੇ ਨੇ ਹਾਲੇ, ਤੇ ਆਪਾਂ ਨੇ ਹਾਲੇ ਘਰੇ ਹੀ ਖੜ੍ਹਾ ਲਈ। ਤੇ ਚਲੋ ਦੇਖਦੇ ਹਾਂ ਹਾਲੇ ਦੋ ਦਿਨ ਬਾਅਦ ਕੀ ਬਣਦਾ ਇਹਦਾ, ਕਿਉਂਕਿ ਇਸ ਸਾਲ ਤਾਂ ਪਹਿਲਾਂ ਹੀ ਜੀਰੀਆਂ ਦੇ ਝਾੜ ਬਹੁਤ ਘੱਟ ਨੇ ਤੇ 200-250 ਦੀ ਕਾਟ ਕਹਿ ਰਹੇ ਨੇ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣਾ ਭਰਾ ਆਪਣੇ ਆਪਣੇ ਏਰੀਏ 'ਚ ਵੀ ਜੇ ਕਿਸੇ ਜੀਰੀ ਨੂੰ ਹਲਦੀ ਲੱਗੀ ਆ, ਵੀ ਤੁਹਾਡੇ ਕਾਟ ਨਾਲ ਵਿਕ, ਵੀ ਤੁਹਾਡੇ ਏਰੀਏ ਦੇ ਵਿੱਚ ਇਹ ਕਾਟ ਨਾਲ ਵਿਕ ਰਹੀ ਆ ਜਾਂ ਕੋਈ ਪੈਸਿਆਂ ਦੀ 200-250 ਰੁਪਏ, ਕਿਉਂਕਿ ਆਪਣੇ ਤਾਂ ਮੰਡੀ ਦੇ ਵਿੱਚ ਸ਼ੈਲਰ ਵਾਲੇ ਨਾ ਹੀ ਕਰ ਰਹੇ ਨੇ ਇਸ ਸਾਲ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ ਇਹਦਾ। ਬਾਕੀ ਭਰਾ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਆਪਣੇ ਆਪਣੇ ਏਰੀਏ ਦਾ ਕੀ ਕਾਟ ਲੱਗ ਰਹੀ ਆ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।